ਅੱਸੀ ਸਾਲ ਦੀ ਬਜ਼ੁਰਗ ਮਾਤਾ ਦੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ।
ਮੈਂ ਕਿਹਾ ਤੂੰ ਕੀ ਲੈਣਾ ਹੈ ਮੇਰੇ ਆ ਕੇ ਤੇ ਮੈਨੂੰ ਲੀੜੇ ਲਾ।
ਉਹ ਰੌਲਾ ਪਾਈ ਜਾਂਦਾ ਸੀ, ਉਹ ਬੀਬੀ ਰੌਲਾ ਪਾਈ ਜਾਂਦੀ ਸੀਗੀ। ਉਹ ਉਹ ਕ- ਉਹ ਮੰਜੇ ਤੇ ਬੈਠੀ ਆ, ਚੀਕਾਂ ਸੁਣਦੀਆਂ ਸੀ, ਹਾਏ ਲੁੱਟ ਲਈ, ਮਾਰ ਲਈ, ਆ ਜਾਵੇ ਕੋਈ ਹੈ।
ਤੁਹਾਨੂੰ ਹੂੰ
ਅੱਜ ਤਾਂ ਇਹਦੇ ਨਾਲ ਹੋਈ ਆ ਹਨਾ, ਭਲਕੇ ਕੁੜੀਆਂ ਵੀ ਛੱਡੀਆਂ,
ਹਾਂ, ਤੇ ਪਰ
ਹੂੰ
ਕੁੜੀਆਂ ਵੀ ਛੱਡਣ
ਹਾਂ, ਅਸੀਂ ਕੁੜੀਆਂ ਵੀ ਘਰੇ ਛੱਡਣੀਆਂ ਅਸੀਂ।
ਸਾਡੇ ਵੀ ਤਾਂ ਨਿੱਕੇ ਨਿੱਕੇ ਬੱਚੇ ਆ, ਸਾਨੂੰ ਵੀ ਡਰ ਆ, ਸਾਨੂੰ ਵੀ ਖਤਰਾ ਨਾ ਉਹਨਾਂ ਤੋਂ।
ਸਾਨੂੰ ਵੀ ਡਰ ਆ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ ਮੋਗੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਖੜੇ ਆ, ਜਿੱਥੇ ਅੱਸੀ ਸਾਲ ਦੀ ਬਜ਼ੁਰਗ ਦੇ ਨਾਲ ਇੱਕ ਚਾਲੀ ਸਾਲ ਦੇ ਨੌਜਵਾਨ ਨੇ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਇੱਥੇ ਜ਼ਮੀਰ ਵੀ ਮਰ ਗਿਆ ਤੇ ਈਮਾਨ ਵੀ ਵਿਕ ਗਿਆ। ਇੱਥੇ ਸ਼ਰਮ ਵਾਲੀ ਗੱਲ ਹੈ ਕਿ ਇੱਕ ਚਾਲੀ ਸਾਲ ਦੇ ਨੌਜਵਾਨ ਨੇ ਇੱਕ ਅੱਸੀ ਸਾਲ ਦੀ ਬਜ਼ੁਰਗ ਮਾਤਾ ਦੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਇੱਥੇ ਪੂਰਾ ਪਰਿਵਾਰ ਖੜਾ ਏ, ਪੂਰੇ ਪਿੰਡ ਦੇ ਲੋਕ ਇੱਥੇ ਖੜੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਆਖਰਕਾਰ ਜਿਹੜੀ ਇਹ ਘਟਨਾ ਸੀ ਕਦੋਂ ਵਾਪਰੀ। ਪਰ ਮੈਂ ਨਾਲ ਨਾਲ ਕੈਮਰਾਮੈਨ ਨੂੰ ਕਹੂੰਗੀ ਕਿ ਇਸ ਗਰੀਬ ਪਰਿਵਾਰ ਦੇ ਘਰ ਦੇ ਜਿਹੜੇ ਹਾਲਾਤ ਆ ਉਹ ਵੀ ਦਿਖਾ ਦਿਓ ਕਿ ਜਿੰਨੇ ਕੁ ਵਿਹੜੇ ਦੇ ਵਿੱਚ ਅਸੀਂ ਖੜੇ ਆ ਸਿਰਫ ਉਹਨਾਂ ਕੁ ਵਿਹੜਾ, ਐਡਾ ਕੁ ਗਰੀਬ ਪਰਿਵਾਰ ਹੈਗਾ। ਤੇ ਆਪਾਂ ਬਾਕੀ ਗੱਲਬਾਤ ਵੀ ਕਰਦੇ ਆ ਇਹਨਾਂ ਦੇ ਪਰਿਵਾਰ ਦੇ ਨਾਲ।
ਜਸਵਿੰਦਰ ਕੌਰ ਜੀ।
ਜਸਵਿੰਦਰ ਕੌਰ, ਇਹ ਤੁਹਾਡੇ ਕੀ ਲੱਗਦੇ ਆ?
ਮਾਤਾ ਹੈ ਜੀ ਮੇਰੀ।
ਮਾਤਾ ਏ।
ਹਾਂਜੀ,
ਤੁਸੀਂ ਕਿੱਥੇ ਵਿਆਹੇ ਹੋ ਤੁਸੀਂ?
ਮਾਲਿਕੀ ਵਿਆਹੀ ਹੈ ਜੀ, ਡੱਬਾ ਵੀ ਕੋਲੇ।
ਅੱਛਾ, ਠੀਕ ਹੈ। ਤੁਹਾਨੂੰ ਕਿਹਨੇ ਦੱਸਿਆ ਕਿ ਅੱਜ ਤੁਹਾਡੀ ਮਾਤਾ ਦੇ ਨਾਲ ਏਡੀ ਜਿਹੜੀ ਗੰਦੀ ਹਰਕਤ ਕੀਤੀ ਆ?
ਜੀ ਮੇਰੇ ਭਤੀਜੇ ਨੇ ਫੋਨ ਕੀਤਾ ਜੀ ਮੈਨੂੰ।
ਅੱਛਾ, ਕੀ ਕਹਿੰਦਾ ਤੁਹਾਡਾ ਭਤੀਜਾ?
ਭਤੀਜਾ ਨਾ ਜੀ ਮੰਮੀ ਤੇ ਵੀ ਲੀੜੇ ਕੱਪੜੇ ਤਾਰ ਤੇ ਤੇ ਵੀ ਇਸ ਤਰ੍ਹਾਂ ਕਰਕੇ ਵੀ ਆਹ ਹਾਲਤ ਹੋ ਗਈ ਵੀ ਤੁਸੀਂ ਪਹੁੰਚ ਜਾਓ।
ਹੂੰ
ਅਸੀਂ ਦੂਰ ਸੀਗੇ, ਸਾਥੋਂ ਆਇਆ ਨਹੀਂ ਗਿਆ ਜੀ।
ਅੱਛਾ।
ਔਰ ਮੈਂ ਤਿੰਨ ਵਜੇ ਪਹੁੰਚੀ ਆ ਹੁਣ।
ਹੂੰ
ਹੁਣ ਮੈਂ ਇਹਨਾਂ ਨੂੰ ਆਖਿਆ ਵੀ ਇਸ ਤਾਂ ਵੀ ਕੋਈ ਰਾਜੀ ਬੰਦਾ ਨਹੀਂ ਸਾਡਾ, ਉਹਦਾ ਮਾਂ ਪਿਓ ਆਇਆ ਸੀ ਉਹਨਾਂ ਚੱਕਰ ਮੈਂ ਆਖਿਆ ਸਾਡਾ ਕੋਈ ਰਾਜੀ ਬੰਦਾ ਨਹੀਂ ਜਿੰਨਾ ਚੱਕਰ ਅਸੀਂ ਉਹਨਾਂ ਨਾਲ ਵੀ ਉਹ ਨਹੀਂ ਕਰਦੇ।
ਹੂੰ ਹੂੰ ਇੱਥੇ ਹੋਰ ਵੀ ਭੈਣਾਂ ਖੜੀਆਂ ਨੇ, ਆਪਾਂ ਗੱਲਬਾਤ ਕਰਦੇ ਆ। ਕੌਣ ਸੀ ਮੌਜੂਦ ਉਸ ਵਕਤ?
ਇਹ ਤਾਂ ਮੈਂ ਇਹ ਤਾਂ ਮੈਂ ਸੀ ਮੌਜੂਦ।
ਤੁਸੀਂ ਮੌਜੂਦ ਸੀਗੇ?
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦੇਖਿਆ ਮਾਤਾ ਕਿਹੜੇ ਹਾਲਾਤ ਦੇ ਵਿੱਚ ਸੀਗੀ?
ਉਹ ਮ- ਉਹ ਵੀਰੇ ਮੇਰੀ ਗੱਲ ਸੁਣ, ਅਸ- ਅਸੀਂ ਗੁਆਂਢੀਆਂ ਦੇ ਘਰੇ ਸੀਗੇ, ਠੀਕ ਹੈ ਨਾ?
ਆਹ ਵਾਲਾ ਘਰ?
ਹਾਂ ਹਾਂਜੀ, ਘਰੇ ਸੀਗੇ।
ਹਾਂਜੀ ਜੀ।
ਉਹ ਰੌਲਾ ਪਾਈ ਜਾਂਦਾ ਸੀ, ਉਹ ਬੀਬੀ ਰੌਲਾ ਪਾਈ ਜਾਂਦੀ ਸੀਗੀ। ਉਹ ਉਹ ਕ- ਉਹ ਮੰਜੇ ਤੇ ਬੈਠੀ ਆ। ਮੈਂ ਗੁਆਂਢਣ ਨੂੰ ਮੈਂ ਕਿਹਾ ਨਾ ਵੀ ਸਾ- ਆਪ- ਜੀਤੋ ਰੌਲਾ ਪਾਈ ਜਾਂਦੀ ਆ, ਹਾਂਜੀ ਚੀਕਾਂ ਸੁਣਦੀਆਂ ਸੀ, ਹਾਏ ਲੁੱਟ ਲਈ, ਮਾਰ ਲਈ, ਆ ਜਾਵੇ ਕੋਈ ਹੈ ਵੀ।
ਵੀ ਚੀਕਾਂ ਸੁਣਦੀਆਂ ਸੀ ਤੁਹਾਨੂੰ? ਹੂੰ ਹਾਂ ਹੂੰ ਹੂੰ
ਉਹ ਕੋਈ ਹੈ ਨਹੀਂ ਸੀ ਕੋਈ ਘਰੇ, ਅਸੀਂ ਬੁੜੀਆਂ ਬੁੜੀਆਂ ਸੀ ਕੱਲੀਆਂ ਘਰੇ। ਉਹ ਵਹੁਟੀ ਪੌੜੀਆਂ ਤੋਂ ਉੱਥੇ ਚੜੀ ਆ, ਉਹਨੇ ਰੌਲਾ ਪਾਇਆ। ਉਹ ਜਿਹੜਾ ਬੰਦਾ ਉਹ ਨਿਕਲ ਕੇ ਉਹ ਉਹ ਐਸ ਵੀ ਭੱਜ ਗਿਆ।
ਤੁਹਾਡੇ ਪਿੰਡ ਦਾ ਹੀ ਬੰਦਾ ਸੀ?
ਮ- ਹਾਂ, ਬੰਦਾ ਸਾਡਾ ਗੁਆਂਢ ਕੋਈ ਆ। ਹਾਂ, ਅਸੀਂ ਪੂਰਾ ਜਾਣਦੇ ਹਾਂ।
ਜਾਣਦੇ ਹੋ ਤੁਸੀਂ ਉਹਨਾਂ ਨੂੰ? ਅੱਛਾ, ਫਿਰ ਤੁਸੀਂ ਆਏ ਇੱਥੇ?
ਹਾਂਜੀ ਹਾਂ, ਅ- ਅਸੀਂ ਆਏ, ਉਦੋਂ ਉਹ ਨਿਕਲ ਗਿਆ। ਕੋਈ ਨਹੀਂ ਸੀ ਘਰੇ ਚ, ਕੱਲੀਆਂ ਜਨਾਨੀਆਂ ਹੀ ਸੀ, ਕੋਈ ਘਰੇ ਹੈ ਨਹੀਂ ਸੀ ਬੰਦਾ।
ਸਾਰੀਆਂ ਜਨਾਨੀਆਂ। ਫਿਰ ਮਾਤਾ ਜੀ ਦੇ ਕੱਪੜੇ ਕਿਹਨਾਂ ਨੇ ਪਾਏ?
ਹਾਂਜੀ, ਮਾ ਉਹ ਉਹ ਸਾਡੀ ਗੁਆਂਢਣ ਨੇ ਪਾਏ ਆ, ਉਹ ਹੁਣ ਮੇਰੀ ਬਣੀ।
ਮਤਲਬ ਕਿ ਤੁਸੀਂ ਵੀ ਕੋਲੇ ਸੀ?
ਹਾਂਜੀ, ਅਸੀਂ ਕੋਲੇ ਸੀਗੇ।
ਕਿਵੇਂ ਦੇਖਦੇ ਇੱਕ ਮਾਂ ਏ ਬਜ਼ੁਰਗ ਅੱਸੀ ਸਾਲ ਦੀ ਮਾਂ ਏ, ਜਿਵੇਂ ਉਹਨਾਂ ਦੇ ਹਾਲਾਤ ਦੇਖ ਕੇ ਇੰਨਾ ਤਰਸ ਆਉਂਦਾ ਵੀ ਸ਼ਰਮ ਨਹੀਂ ਆਈ ਉਸ ਬੰਦੇ
ਹਾਂ
ਮੇਰੀ ਗੱਲ ਸੁਣੋ ਦੀਦੀ, ਅੱਜ ਤਾਂ ਇਹਦੇ ਨਾਲ ਹੋਈ ਆ ਹਨਾ,
ਨੂੰ। ਹਾਂ
ਹਾਂ, ਤੇ ਪਰ
ਭਲਕੇ ਕੁੜੀਆਂ ਵੀ ਛੱਡੀਆਂ, ਕੁੜੀਆਂ
ਹੂੰ
ਹਾਂ, ਅਸੀਂ ਕੁੜੀਆਂ ਵੀ ਘਰੇ ਛੱਡਣੀਆਂ ਅਸੀਂ।
ਵੀ ਛੱਡਣ ਬੱਚੇ ਆ ਸਾਡੇ, ਸਾਨੂੰ ਵੀ ਡਰ ਆ।
ਸਾਡੇ ਵੀ ਤਾਂ ਨਿੱਕੇ ਨਿੱਕੇ ਬੱਚੇ ਆ, ਸਾਨੂੰ ਵੀ ਡਰ ਆ, ਸਾਨੂੰ ਵੀ ਖਤਰਾ ਨਾ ਉਹਨਾਂ ਤੋਂ।
ਹੂੰ ਹੂੰ।
ਅਸੀਂ ਕਿਵੇਂ ਛੱਡਾਂਗੇ ਦੱਸ
ਹਾਂ, ਤੇ ਪੁਲਿਸ ਨਹੀਂ ਇੱਥੇ?
ਹੁਣ ਬਾਹਰਲੀ ਅੰਦਰਲੀ ਰੁੱਤ ਹੋ ਗਈ ਦੱਸ, ਤੇ ਅਸੀਂ ਕੋਈ ਅਹ, ਦੂਜਾ ਛੱਡ ਕੇ ਬੱਚੇ ਤੇ ਅਸੀਂ ਕਿਵੇਂ ਜਾ ਸਕਾਂਗੇ ਦੱਸ ਦੋ।
ਪੁਲਿਸ। ਹੂੰ। ਮਾਤਾ ਨੂੰ ਲੱਗਦਾ, ਮੈਨੂੰ ਦੇਖਣ ਦੇ ਵਿੱਚ ਲੱਗਦਾ ਵੀ ਮਾਤਾ ਨੂੰ ਦਿਸਦਾ ਵੀ ਨਹੀਂ।
ਜਮਾ ਨਹੀਂ ਦੀਂਦਾ ਹੀ ਨਹੀਂ ਗਾ ਵਿਚਾਰੀ ਨੂੰ, ਜੇ ਦੀਂਦਾ ਹੋਵੇ ਤਾਂ ਫਿਰ ਘੱਟ ਕਾਹਦੇ ਆ। ਇਹ ਸਾਰੇ ਮੈਂ ਤਾਂ ਜਦੋਂ ਘਰੇ ਹੋਵਾਂ ਮੈਂ ਕਲੇ ਰੱਖਦੀ ਹੁੰਨੀ ਆ ਤੇ ਮੈਂ ਉੱਠ ਜਾਂਦੀ ਕੰਮ ਤੇ, ਤੇ ਤਾਂ ਇਹ ਵਾਪਰਿਆ ਵਾ।
ਹਾਂ ਹਾਂ। ਮੈਨੂੰ ਲੱਗਦਾ ਵਿੱਚ ਜੇ ਗਲੀ 'ਚ ਘਰ ਰਹਿ ਜਾਂਦਾ ਕਰਕੇ ਤੁਹਾਡੇ ਆਸੇ ਪਾਸੇ ਮਤਲਬ ਸਾਰੇ ਹੀ ਜਾ ਵੜੇ।
ਇਹ ਮਾਤਾ ਜੀ ਨਾਲ ਕਹਿੰਦੇ, ਮਾਤਾ ਜੀ ਦੱਸਦੇ, ਮਾਤਾ ਜੀ ਕਹਿੰਦੇ ਦੂਜੀ ਵਾਰ ਮੇਰੇ ਨਾਲ ਘਟਨਾ ਇਹ ਵਾਪਰ ਗਈ ਉਸੇ ਬੰਦੇ ਤੋਂ।
ਅੱਛਾ, ਪਹਿਲਾਂ ਵੀ ਉਹ ਬੰਦਾ।
ਹਾਂਜੀ, ਉਹ ਬੰਦਾ ਤਿੰਨ ਮਹੀਨੇ ਪਹਿਲਾਂ ਵੀ ਆਇਆ ਸੀ, ਮਾਤਾ ਜੀ ਦੱਸਦੇ। ਮਾਤਾ ਜੀ ਕਹਿੰਦੇ ਦੂਜੀ ਵਾਰ ਮੇਰੇ ਨਾਲ ਘਟਨਾ ਵਾਪਰ ਗਈ, ਪੂਰੀ ਹੋ ਗਈ।
ਹਾਂ।
ਇਹ ਗੱਲ ਮਾਤਾ ਜੀ ਦੱਸਦੇ, ਖੁਦ ਆਪਦੇ ਮੂੰਹੋਂ ਦੱਸਦੇ।
ਉਦੋਂ ਜੁੰਡੇ ਜੰਡੇ ਮੇਰੇ ਪੱਟ ਗਏ। ਅਸੀਂ ਆਖਿਆ ਵੀ ਕੋਈ,
ਕਿਵੇਂ ਮਾਤਾ?
ਉਹਦੇ ਸਿਆਣ ਨਹੀਂ ਜੀ ਆਉਂਦੀ।
ਉਦੋਂ ਅਸੀਂ ਆਖਿਆ ਵੀ ਉਹ ਇਹ ਕੋਈ ਹੋਰ ਆ, ਚੱਲ ਵੀ ਉਹ ਖਬਰਾਂ ਕਾਉ ਪੱਟੇ ਚੜ ਜਾਂਦੇ।
ਹਾਂ।
ਤੇ ਉਹਨੇ ਜੁੰਡੇ ਜੰਡੇ ਵੀ ਪੱਟੇ ਉਦੋਂ ਵੀ। ਮੈਂ ਆਏ ਨੂੰ ਮੁੰਡੇ ਨੂੰ ਆਪਦੇ ਨੂੰ ਦੱਸਿਆ, ਮੈਂ ਕਿਹਾ ਪੁੱਤ ਐਂ ਗੱਲ ਹੋਈ ਹੈ, ਇਹ ਆਂਦਾ ਕੋਈ ਨਹੀਂ।
ਹੂੰ। ਹਾਂ। ਅੱਜ ਫਿਰ ਕਿੰਨੇ ਕੁ ਵਜੇ ਦੇ ਮਾਤਾ ਉਹ ਮੁੰਡਾ ਆਇਆ ਸੀ, ਬੰਦਾ ਆਇਆ ਸੀ ਇੱਥੇ?
ਉਹ ਬਾਰਾਂ ਦਾ ਟਾਈਮ ਸੀਗਾ ਪੁੱਤ।
ਅੱਛਾ, ਫਿਰ ਤੁਹਾਡੇ ਘਰੇ ਕੋਈ ਨਹੀਂ ਸੀਗਾ?
ਨਾ, ਸਾਡੇ ਘਰੇ ਕੋਈ ਵੀ ਨਹੀਂ ਸੀ, ਮੈਂ ਇਕੱਲੀ ਅੰਦਰ ਬੈਠੀ ਆ ਪੱਖੇ ਦੇ ਹੇਠਾਂ ਤੇ ਆਹ ਬਾਹਰ ਲਾਇਆ ਮੂਹਰ।
ਹਾਂ ਹਾਂ।
ਮੈਂ ਆਖਿਆ ਬਾਹਰ ਨਾ ਜਵਾਕਾਂ ਨੂੰ ਨਹੀਂ, ਗੇਟ ਲਾ ਜਾਓ।
ਅੱਛਾ। ਹਾਂ।
ਇਹ ਗੇਟ ਖੋਲ ਕੇ ਆਇਆ। ਮੈਂ ਆਖਿਆ ਵੀ ਮੁੰਡਾ ਚਾਹ ਫੜਾਉਣ ਆਉਂਦਾ। ਮੈਂ ਕਿਹਾ ਅੱਜ ਤਾਂ ਸਦਿਆ ਤੇ ਚਾਹ ਅਮ, ਫੜਾਉਣੀ ਕਿਹਨੇ ਸੀਗੀ?
ਅੱਛਾ। ਅੱਛਾ।
ਉਹ ਮੁੰਡਾ ਸੀਗਾ ਆਇਆ ਬਾਹਰ ਖੋ ਗੇਟ ਖੋਲ ਕੇ ਤੇ ਆ ਗਿਆ।
ਹੂੰ।
ਮੈਂ ਕਿਹਾ ਤੂੰ ਕੀ ਲੈਣਾ ਹੈ?
ਹੂੰ।
ਮੇਰੇ ਆ ਕੇ ਤੇ ਮੈਨੂੰ ਆ ਲੀੜੇ ਲਾ, ਲੀੜੇ ਲਾ। ਮੈਂ ਮੈਂ ਆਖਿਆ ਮੈਂ ਤਾਂ ਨਹੀਂ ਲਾਉਂਦੀ, ਨਹੀਂ ਆਉਂਦਾ।
ਹਾਂ।
ਜਦੋਂ ਮੇਰੇ ਆ ਲੱਤ ਦੁਖਦੀ ਹੈ, ਇਹ ਲੱਤ ਤੇ ਪੱਟ ਤੇ ਚੜਿਆ, ਮੇਰੀ ਪੱਟ ਆ ਲੱਤ ਹੋ ਗਈ।
ਹੂੰ।
ਮੈਂ ਕਿਹਾ ਮੈਂ ਮੈਂ ਚੀਕਾਂ ਲੱਗੀ ਮਾਰਨ।
ਹੂੰ।
ਮੁੜ ਕੇ ਉਹਨੇ ਮੈਂ ਆ ਕੇ ਤੇ ਮੈਨੂੰ ਆਂਦਾ ਤੂੰ ਰੌਲਾ ਪਾਉਂਦੀ, ਮੇਰੇ ਮੂੰਹ ਦੇ ਮੂਹਰੇ ਹੱਥ ਦੇ ਲਿਆ।
ਹੂੰ।
ਆਂਦਾ ਤੂੰ ਰੌਲਾ ਪਾਉਂਦੀ ਹੈ। ਮੁੜ ਕੇ ਜਸਵਿੰਦਰ ਸੀਗੀ ਤਾਹਾਂ ਕੋਠੇ ਤੇ, ਉਹਨੇ ਆਂਦੀ ਕੀ ਗੱਲ ਹੋ ਗਈ ਵੀ ਇੰਨਾ ਰੌਲਾ ਪਾਈ ਜਾਂਦੀ?
ਹੂੰ। ਹੂੰ।
ਮੈਂ ਕਿਹਾ ਆਹ ਗੱਲ ਆ, ਆਹ ਵੇ ਮੈਂ ਕਿਹਾ ਕੁੜੀ ਜਾਵਾ ਫਿਰਦਾ ਹੈ।
ਹੂੰ। ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਨਹੀਂ ਦਿੱਤੀ ਹੈਗੀ?
ਦਰਖਾਸਤ ਜੀ ਦਿੱਤੀ ਹੈ ਇਹਨਾਂ ਨੇ।
ਦਿੱਤੀ ਹੈ।
ਮੈਂ ਹੈ
ਤੁਸੀਂ ਇਹਨਾਂ ਦੇ ਬੇਟੇ ਹੋ?
ਹਾਂਜੀ।
ਅੱਛਾ, ਤੁਸੀਂ ਕਦੋਂ ਕੁ ਆ ਗਏ ਸੀ ਘਰੇ?
ਮੈਂ ਸ਼ਾਮ ਨੂੰ ਆਇਆ ਨੌ ਵਜੇ।
ਸ਼ਾਮ ਨੂੰ।
ਹਾਂਜੀ।
ਅੱਛਾ, ਪੁਲਿਸ ਦਰਖਾਸਤ ਦੇ ਕੇ ਆਏ ਹੋ ਤੁਸੀਂ। ਕੀ ਕਹਿੰਦੇ ਪੁਲਿਸ ਵਾਲੇ?
ਉਹ ਇੱਕ ਵਾਰੀ ਆਏ ਸੀਗੇ, ਮੁੜ ਕੇ ਨਹੀਂ ਆਏ।
ਇੱਥੋਂ ਮਾਹੌਲ ਦੇਖ ਗਏ?
ਹਾਂਜੀ, ਮੁੜ ਕੇ ਉਹਨਾਂ ਦੇ ਘਰੋਂ ਉਹਦੀ ਮੁੜ ਗਏ, ਮੁੜ ਕੇ ਨਹੀਂ ਉਹ ਬਾਅਦ ਚ ਆਏ।
ਹਾਂ। ਇੱਥੇ ਬਸ ਵੀ ਕਹਿਣ ਦਾ ਮਤਲਬ ਕਿ ਖਾਨਾ ਪੂਰਤੀ ਕਰਕੇ ਚਲੀ ਗਈ ਹੈ, ਗਰੀਬ ਪਰਿਵਾਰ ਦੀ ਕੋਈ ਨਹੀਂ ਸੁਣਦਾ। ਇੱਕ ਬਜ਼ੁਰਗ ਮਾਤਾ ਅੱਸੀ ਸਾਲ ਦੀ, ਇਹੋ ਜਿਹੇ ਦੁਸ਼ਮਣਾਂ ਨੂੰ ਤਾਂ ਬਖਸ਼ਣ ਦੀ ਕੋਈ ਲੋੜ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਨੂੰ ਤਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜੇ ਇੱਕ ਬਜ਼ੁਰਗ ਮਾਤਾ ਦੇ ਨਾਲ, ਇੱਕ ਆਪਦੇ ਮਾਵਾਂ ਵਰਗੀ ਆ, ਉਹਦੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ।
ਹਾਂਜੀ।
ਪਰ ਜੇ ਅੱਜ ਨਾ ਉਸ ਨੂੰ ਠੱਲ, ਉਸ ਤੇ ਨੱਪ ਕੀਤਾ ਗਿਆ, ਉਸ ਬੰਦੇ ਨੂੰ ਅੱਜ ਨਾ ਗ੍ਰਿਫਤਾਰ ਕੀਤਾ ਗਿਆ, ਤਾਂ ਹੋ ਸਕਦਾ ਵੀ ਇਸ ਤੋਂ ਬਾਅਦ ਵੀ ਕੋਈ ਪਿੰਡ ਦੇ ਵਿੱਚ ਘਟਨਾ ਵਾਪਰੇ। ਚਾਹੀਦਾ ਤੇ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ। ਇੱਧਰ ਆਪਣੇ ਨਾਲ ਮਾਤਾ ਖੜੇ ਆ। ਤੁਸੀਂ, ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਆ ਇੱਕ।
ਹਾਂ, ਕੋਈ ਨਾ।
ਇਹ ਵੀ ਇੱਕ ਬਜ਼ੁਰਗ, ਇਹਨਾਂ ਨੂੰ ਵੀ ਡਰ ਆ ਨਾ।
ਹੂੰ ਤੁਹਾਡਾ ਘਰ ਕਿੱਥੇ ਆਂਟੀ?
ਸਾਡਾ ਜਮਾਂ ਗਵਾਂਢ ਆ, ਸਾਡਾ ਜਮਾਂ ਗਵਾਂਢ ਆ ਕੋਲੇ।
ਨੂੰਹ ਹੀ ਆ ਮੇਰੀ।
ਅੱਛਾ, ਤੁਹਾਡੀ ਨੂੰਹ ਹੈ।
ਹਾਂ,
ਫਿਰ ਤੁਹਾਨੂੰ ਜਦੋਂ ਪਤਾ ਲੱਗਿਆ ਫਿਰ ਤੁਸੀਂ ਆਏ?
ਨਹੀਂ, ਮੈਂ ਨਹੀਂ ਸੀ ਕੰਮ ਤੇ ਗਈ।
ਨਹੀਂ, ਮੈਂ ਤਾਂ ਹੈ ਨਹੀਂ ਸੀ ਘਰੇ, ਨਹੀਂ ਸੀ,
ਅਸੀਂ ਸੀ ਕੋਈ
ਘਰੇ ਹੈ ਨਹੀਂ ਸੀ।
ਇਹ ਸੀ ਘਰੇ।
ਨਹੀਂ ਸੀ ਹੋਰ ਘਰਾਂ ਚ,
ਹਾਂ, ਚਲੋ ਕੋਈ ਨਾ, ਚੁੱਪ ਕਰ ਜਾਓ। ਤੁਸੀਂ ਕੀ ਕਹਿਣਾ ਚਾਹੋਗੇ? ਉਹ ਬੰਦੇ ਨੂੰ ਜਾਣਦੇ ਹੋ ਤੁਸੀਂ?
ਜਾਣਦੇ ਆ ਅਸੀਂ ਉਸ ਬੰਦੇ ਨੂੰ ਭੁੱਲੇ,
ਹਾਂ,
ਸਾਡਾ ਗੁਆਂਢੀ ਆ।
ਸਾਡਾ ਗੁਆਂਢੀ।
ਅੱਛਾ, ਤੁਹਾਡਾ ਗੁਆਂਢੀ ਹੈ, ਠੀਕ ਹੈ। ਤੇ ਉਹਨਾਂ ਦੇ ਘਰੇ ਨਹੀਂ ਗਏ ਤੁਸੀਂ ਜਾਂ ਇਕੱਠੇ ਹੋ ਕੇ ਵੀ ਤੂੰ ਇਹ ਤੁਹਾਡਾ ਮੁੰਡਾ ਕੀ ਹਰਕਤ ਕਰ?
ਇਹ ਕਿੱਥੇ ਸਾਡਾ ਜਾਂਦਾ, ਕਿੱਥੇ ਜਾਂਦਾ ਇਹ ਤਾਂ ਰਾਤ ਨੂੰ ਆਇਆ ਕੰਮ ਤੇ, ਇਹ ਕਿੱਥੇ ਜਾਂਦਾ?
ਹਾਂ, ਹੂੰ
ਹਾਂ, ਇਹ ਤਾਂ ਜਾਂਦਾ ਨਹੀਂ, ਇਹ ਤਾਂ ਵਿਚਾਰੇ ਕੋਈ ਗੱਲ ਮੰਗ ਕੇ ਰੋਟੀ ਖਾਣ ਵਾਲੀ ਗੱਲ ਆ, ਵਿਚਾਰੇ ਜਵਾਕਾਂ ਨੂੰ।
ਗਰੀਬ ਹੈ।
ਹਾਂ
ਹਾਂ, ਉਹ ਵਿਆਹਿਆ ਵਾ ਇਹ ਮੁੰਡਾ?
ਹਾਂ, ਵਿਆਹ ਮੁੰਡਾ ਦਾ ਗੱਭਰੂ ਸੁੱਖ ਨਾ।
ਹਾਂ, ਇੱਥੇ ਪੰਚਾਇਤ ਮੈਂਬਰ ਖੜੇ ਸੀ, ਕਿੱਧਰ ਗਏ ਉਹ?
ਹਾਂ
ਹਾਂ, ਵੀ ਬਾਹਰ ਹੀ ਕੀਤਾ। ਬੁਲਾਇਓ ਜੀ ਉਹਨਾਂ ਨੂੰ।
ਹਾਂ, ਬਹੂ ਵੀ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਰਲਾਂਗਾ, ਅਸੀਂ ਤੁਹਾਡੇ ਨਾਲ ਹੀ ਕਰਾਂਗਾ।
ਕੌਣ ਕਹਿੰਦੇ?
ਉਹਦੀ ਬਹੂ ਕਹਿੰਦੀ ਵੀ ਨਾਲ ਰਲਾਂਗਾ, ਉਹਦੀ ਮਾਂ ਵੀ ਕਹਿੰਦੀ ਆ।
ਅੱਛਾ, ਵਿਆਹਿਆ ਵਾ।
ਹਾਂ, ਵਿਆਹ ਹੈ।
ਕਾਹਦੇ ਵਿੱਚ ਨਾਲ ਰਲੋਗੇ?
ਅਸੀਂ ਨਾਲ ਰਲਾਂਗੇ ਵੀ ਇਹਨੂੰ ਫਸਾਊ ਆਂਦੀ।
ਅੱਛਾ, ਇਹਨੂੰ ਫਸਾਓ।
ਹਾਂ, ਆਂਦੀ ਵੀ ਸਾਨੂੰ ਵੀ ਠਿੱਠ ਬਹੁਤ ਕਰਦਾ।
ਹੂੰ
ਮੈਂ ਕਿਹਾ ਅਸੀਂ ਮੁੱਕਣ ਨਹੀਂ ਦੇਣਾ ਅਸੀਂ ਇੰਨਾ ਚਿਰ।
ਇੱਧਰ ਆ ਕੇ ਗੱਲ ਕਰੋ, ਇੱਧਰ ਆ ਜਾਓ।
ਹਾਂ
ਆਉਂਦੀ ਆ ਦੂਜੇ।
ਹਾਂ, ਆਈ ਸੀ। ਮੈਂ ਕਿਹਾ ਨਹੀਂ, ਮੈਂ ਤੁਹਾਡੇ ਘਰੇ ਆਉਣਾ ਸੀ, ਭਲਾ ਦੀ ਤੁਸੀਂ ਮੈਨੂੰ ਮਾਰੋ, ਭਲਾ ਦੀ ਕੁੱਟੋ, ਮੈਂ ਤੁਹਾਡੇ ਘਰੇ ਜਾਣਾ ਹੀ ਸੀ। ਮੈਂ ਕਿਹਾ
ਹੂੰ ਕੀ ਤੁਸੀਂ ਕੀ ਕਹਿੰਦੇ ਸੀ?
ਅਸੀਂ ਤਾਂ ਇਹ ਗੱਲ ਕਹਿੰਦੇ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਠੀਕ ਹੈ ਨਾ?
ਹੂੰ
ਸਾਨੂੰ ਕੋਈ ਨਹੀਂ ਇਹੋ ਜਿਹਾ। ਅੱਜ ਤਾਂ ਇਹ ਮਾਤਾ ਨਾਲ ਬੀਤੀ ਆ, ਭਲਕੇ ਸਾਡੇ ਨਾਲ ਕੁੜੀਆਂ ਮੁਟਿਆਰਾਂ ਏ, ਇਹਨਾਂ ਨੇ
ਤੇ ਨਾ ਕਿਸੇ ਨਾਲ
ਹੂੰ ਹੂੰ ਹੂੰ
ਸਾਰਿਆਂ ਨੂੰ ਝੋਨਾ ਲਾਉਣਾ ਉੱਠ ਜਾਣਾ, ਠੀਕ ਹੈ ਨਾ? ਦਸ ਘਰੇ ਕੌਣ ਆ? ਆਪਣੀਆਂ ਧੀਆਂ ਭੈਣਾਂ ਵੀ ਛੱਡਣੀਆਂ ਉਹਦੇ ਕੰਮ ਬਾਬਤ ਛ- ਛੱਡਣੀਆਂ ਨਾ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਵਿਚਾਰੀਆਂ ਰਾਤ ਨੂੰ ਆਇਆ ਕਰਨ।
ਹਾਂ।
ਦਸ ਭਲਾ ਮਾੜੀ ਘਟਨਾ ਜਵਾਕੜੀਆਂ ਨੂੰ ਜੋ ਮਰਜ਼ੀ ਵਰਤ ਸਕਦੀ ਹੈ।
ਹੂੰ ਹੂੰ
ਉਹ ਮਾਂ ਪਿਓ ਨੂੰ ਤਾਂ ਉਦੋਂ ਹੀ ਪਤਾ ਲੱਗੂ ਜਦੋਂ ਕੋਈ ਘਰੇ ਆਊ।
ਹੂੰ
ਰਾਤ ਨੂੰ ਵੜਿਆ ਕਰਨੇ ਨੇ।
ਹਾਂ, ਰਾਤ ਨੂੰ ਵੜਿਆ।
ਵੀ ਆਪਾਂ ਤਾਂ ਨੇ ਵੀ ਸਜ਼ਾ ਉਹਨੂੰ ਪੂਰੀ ਮਿਲਣੀ ਚਾਹੀਦੀ ਆ, ਵੀ ਜਿਵੇਂ ਸਾਡੀ ਮਾਤਾ ਨੇ ਕੀਤੀ ਹੈ ਨਾ, ਉਨੀ ਸਜ਼ਾ ਉਹਨੂੰ ਭੁਗਤਣੀ ਚਾਹੀਦੀ ਆ।
ਹੂੰ
ਇੰਨੇ ਘਰਾਂ
ਵੀ ਸਾਡਾ ਕੋਈ ਰਾਜੀ ਬੰਦਾ ਨਹੀਂ ਉਹਨਾਂ ਚੱਕਰ।
ਉਹ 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 ਜ਼ਿਆਦੇ ਸੀਗਾ।
ਪਿੰਡ ਦੇ ਵਿੱਚ ਐਡੀ ਗਲਤ ਗੱਲ ਹੋਈ ਆ, ਤੁਸੀਂ ਮੈਂਬਰ ਪੰਚ ਸਰਪੰਚਾਂ ਦੇ ਨਾਲ ਬੈਠਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂ,
ਅੱਜ ਅੱਸੀ ਸਾਲ ਦੀ ਮਾਂ ਦੇ ਨਾਲ ਐਡੀ ਗੰਦੀ ਹਰਕਤ ਹੋਈ ਆ।
ਅਸੀਂ ਤਾਂ ਵੀਰੇ ਇਹ ਗੱਲ ਕਹਿੰਦੇ ਆ, ਇਨਸਾਫ ਹੋਣਾ ਚਾਹੀਦਾ ਇਹਦੇ ਨਾਲ, ਸਜ਼ਾ ਮਿਲਣੀ ਚਾਹੀਦੀ ਜਿਹਨੇ ਗਲਤ ਕੰਮ ਕੀਤਾ।
ਹੂੰ ਹੂੰ ਹੂੰ
ਠੀਕ ਹੈ, ਪੰਚਾਇਤ ਵੱਲੋਂ ਕੋਈ ਨਹੀਂਗਾ, ਪੰਚਾਇਤ ਇਹਦੇ ਨਾਲ ਆ ਕਾਰਵਾਈ, ਯਾਨੀ ਦੋ ਗੇੜੇ ਮਾਰ ਕੇ ਗਏ, ਉਹ ਘਰੇ ਨਹੀਂ ਮਿਲਿਆ।
ਹੂੰ ਹੂੰ ਕੀ ਲੱਗਦਾ ਕਿ ਅੱਜ ਇਹਨਾਂ ਇਹ ਇਹ ਤਾਂ ਇੱਕ ਅੱਸੀ ਸਾਲ ਦੀ ਬਜ਼ੁਰਗ ਹੈ, ਤੁਹਾਡੀਆਂ ਨੌਜਵਾਨ ਧੀਆਂ ਵੀ ਇਸ ਪਿੰਡ ਦੇ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਬੱਚੀਆਂ ਛੋਟੀਆਂ ਛੋਟੀਆਂ, ਤੁਹਾਨੂੰ ਲੱਗਦਾ ਨਹੀਂ ਕਿ ਹੁਣ ਡਰ ਦਾ ਮਾਹੌਲ ਬਣ ਗਿਆ, ਸ਼ਰੇਆਮ ਇਹੋ ਜਿਹੇ ਗੰਦੇ ਬੰਦੇ ਪਿੰਡ 'ਚ ਤੁਰੇ ਫਿਰਦੇ ਆ?
ਇਹ ਤਾਂ ਹੈਗਾ ਹੀ ਹੈ ਵੀਰੇ, ਹੁਣ ਕੱਲ ਨੂੰ ਭੋਰਾ ਭੋਰਾ ਜਵਾਕ ਤੁਰੇ ਫਿਰਦੇ, ਜਦੋਂ ਇਹਨੂੰ ਨਹੀਂ ਬਖਸ਼ਿਆ ਬਖਸ਼ਿਆ ਤੇ ਜਵਾਕਾਂ ਨੂੰ ਕਿਵੇਂ ਬਖਸ਼ੂ? ਕੱਲ ਨੂੰ ਕੁੜੀਆਂ ਭੋਰਾ ਭੋਰਾ ਵੀ ਘਰੇ ਰਹਿੰਦੀਆਂ।
ਤੁਸੀਂ ਫਿਰ ਪੰਚ ਸਰਪੰਚ ਪੰਚਾਇਤ ਨੇ ਕੋਈ ਅਹ, ਚੱਕਿਆ ਨਹੀਂ ਕਦਮ ਕਿ ਉਹਨਾਂ ਨੂੰ ਬੁਲਾਇਆ ਨਹੀਂ ਹੈਗਾ ਵੀ ਏਡੀ ਗੰਦੀ ਹਰਕਤ ਕੀਤੀ ਤੁਹਾਡੇ ਮੁੰਡੇ ਨੇ?
ਉਹਨਾਂ ਨੂੰ ਨਹੀਂ ਬੁਲਾਇਆ, ਉਹਨਾਂ ਨੂੰ ਐਉਂ ਨਹੀਂ ਬੁਲਾਇਆ ਵੀਰੇ, ਨਿੱਤ ਦਾ ਕੰਮ, ਕਿਤੇ ਕਿਹਦੇ ਨਾਲ ਲੜ ਪੈਂਦਾ, ਕਿਤੇ ਕਿਹਦੇ ਨਾਲ ਲੜ ਪੈਂਦਾ ਪੀਤੀ ਦੇ ਵਿੱਚ। ਇਹਨਾਂ ਨੂੰ ਸਿੱਧਾ ਇਹਨਾਂ ਨੂੰ ਸਿੱਧੀ ਇਹ ਗੱਲ ਕਹੀ ਵੀ ਦਰਖਾਸਤ ਦੇ ਦਿਓ, ਉੱਥੇ ਇਨਸਾਫ ਹੋਊਗਾ।
ਤੁਸੀਂ ਕਿਉਂ ਨਾ ਤੂੰ ਤੁਹਾਡੀ ਕੋਈ ਮਿਹਨਤ
ਹੂੰ
ਠੀਕ ਹੈ,
ਮੁਹਨਤ ਨਹੀਂ ਕਰੇ ਜਾ।
ਹੂੰ
ਵੀ ਹਮਦਰਦੀ ਪੂਰੀ ਹੈ, ਜਿਵੇਂ ਕਹਿਣਗੇ ਇਹਨਾਂ ਦੇ ਸਾਰੀ ਪੰਚਾਇਤ ਮਗਰ।
ਠੀਕ ਹੈ।
ਠੀਕ ਹੈ, ਵੀ ਇਹ ਨਹੀਂਗਾ ਕੋਈ ਆਪਾਂ ਨੂੰ ਕੋਈ ਇੱਕ ਬੰਦਾ ਗਲਤ ਕੰਮ ਕਰੀ ਜਾਂਦਾ, ਆਪਾਂ ਉਹਦਾ ਥੋੜਾ ਸਾਥ ਦੇਵਾਂਗੇ।
ਸਾਰੇ ਅਸੀਂ ਇਹਦੇ ਮਗਰ ਆ, ਸਾਰੇ ਸਾਰੇ ਵਿਹੜਾ ਅਸੀਂ ਇਹਦੇ ਮਗਰ ਆ।
ਸਰਪੰਚ ਵੀ ਸਾਥ ਦਿੰਦਾ ਵਾ, ਸਾਰਾ ਵਿਹੜਾ ਸਾਥ ਦਿੰਦਾ, ਇਹਦਾ ਦਿੰਦਾ।
ਜੀ।
ਜਿੱਥੋਂ ਤੱਕ ਹੋ ਸਕੇ ਅਸੀਂ ਇਹਨਾਂ ਦੀ
ਠੀਕ ਹੈ,
ਹਾਂ
ਮਦਦ ਕਰਾਂਗੇ, ਅਸੀਂ ਇਹਨਾਂ ਦੇ
ਹਾਂ
ਮਤ ਹਾਂ
ਨਾਲ ਖੜੇ ਆ। ਕੋਈ ਗੱਲ ਨਹੀਂ, ਅੱਜ ਇਹ ਬਜ਼ੁਰਗ ਤੇ ਕੱਲ ਨੂੰ ਸਾਡੇ ਬੱਚੇ ਆ, ਕੱਲ ਨੂੰ ਸਾਡੀਆਂ, ਮੇਰੀ ਸੱਸ ਆਹ ਸੱਸ ਆ, ਹੁਣ ਇਹ ਖੜੇ ਬਜ਼ੁਰਗ ਆ, ਇਹਨਾਂ ਨੂੰ ਡਰ ਆ।
ਆਪਾਂ ਤਾਂ ਨਹੀਂ, ਵੱਧ ਤੋਂ ਵੱਧ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਾਡੇ ਕੋਲ ਬੱਚੇ ਕਹਿੰਦੇ ਆ ਮੇਰੀ ਕੁੜੀ ਆ, ਮੇਰੀ ਕੁੜੀ ਨੂੰ ਮੈਨੂੰ ਪੂਰਾ ਖਤਰਾ, ਕਿਉਂਕਿ ਮੈਂ ਇਹਨਾਂ ਨੂੰ ਕਦੇ ਸਾਡੇ ਘਰ ਦੂਰ ਦੂਰ ਆ।
ਹੂੰ
ਝੋਨਾ ਲਾਉਣਾ ਉੱਠ ਜਾਣਾ ਕਰੀ, ਕੱਲ ਝੋਨਾ ਲਾਉਣਾ ਉੱਠ ਜਾਂਗੇ ਆਪਾਂ ਤੇ ਕੱਲ ਨੂੰ ਕੋਈ ਜਿਹਨੂੰ ਮਰਜ਼ੀ ਕੀਤੀ ਭੈਣ ਕੋਈ।
ਆ ਜਾਂਦਾ ਹੁਣ ਬਾਹਰ ਖੁੱਲੇ
ਹਾਂਜੀ, ਹੁਣ ਮੇਰੀ ਬੁਟੀਕ ਬਣੀ ਆ, ਮੇਰੇ ਕੋਲ ਕੁੜੀਆਂ ਸਿੱਖਦੀਆਂ, ਮੈਨੂੰ ਪੂਰਾ ਖਤਰਾ।
ਤੁਹਾਡਾ ਘਰ ਕਿੱਥੇ ਜੇ ਰਹਿ ਗਿਆ?
ਮੇਰਾ ਘਰ ਇਹ ਗਲੀ 'ਚ ਸਾਹਮਣੇ ਹੈ ਜੀ, ਮੇਰੀ ਬੁਟੀਕ ਬਣੀ ਆ ਉਹਦੇ ਗੁਰਪ੍ਰੀਤ ਬੁਟੀਕ। ਮੇਰੀ ਬੁਟੀਕ ਤੇ ਕੁੜੀਆਂ ਲੱਗਾ, ਮੈਨੂੰ ਪੂਰਾ ਖਤਰਾ, ਮੈਨੂੰ ਇਸ ਗੱਲ ਤੋਂ ਪੂਰਾ ਸਾਵਧਾਨ ਰਹਿਣਾ ਪਊਗਾ, ਕਿਉਂਕਿ ਮੇਰੇ ਮੇਰੀ ਮੇਰੀ ਕਿ ਉੱਥੇ ਬੁਟੀਕ ਦੇ ਵਿੱਚ ਕਿਸੇ ਨੂੰ ਕੁਛ ਕਹਿਤਾ ਬਦਨਾਮੀ ਮੇਰੀ ਆ।
ਹੂੰ
ਸਾਨੂੰ ਇਸ ਗੱਲ ਤੋਂ ਪੂਰਾ ਖਤਰਾ ਸੀ ਬੇਬੇ ਦੇ ਨਾਲ ਖੜੀ ਅਸੀਂ ਤੇ।
ਹੁਣ ਤੁਸੀਂ ਕੀ ਇਨਸਾਫ ਮੰਗਦੇ ਹੋ? ਕੀ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ?
ਹਾਂ, ਅਸੀਂ ਤਾਂ ਮਿਲਣੀ ਚਾਹੀਦੀ।
ਹਾਂਜੀ, ਅਸੀਂ ਤਾਂ ਕਹਿੰਦੇ ਪੂਰੀ ਸਜ਼ਾ ਮਿਲਣੀ ਚਾਹੀਦੀ, ਸਖਤ ਤੋਂ ਸਖਤ ਜਿੰਨੀ ਵੀ ਹੋ ਸਕਦਾ ਸਜ਼ਾ ਮਿਲਣੀ ਚਾਹੀਦੀ।
ਹਾਂ।
ਜੀ।
ਹਾਂਜੀ।
ਤੇਰੀ ਦਾਦੀ ਮਾਂ ਸੀ ਉਹ?
ਹਾਂਜੀ ਹਾਂਜੀ ਮੈਂ ਕੰਮ ਤੇ ਗਿਆ ਹੋਇਆ ਸੀਗਾ ਜੀ, ਤੇ ਵੀ ਜਦੋਂ ਮੈਂ ਕੰਮ ਤੋਂ ਆਇਆ ਤੇ ਫਿਰ ਮੈਨੂੰ ਪਤਾ ਲੱਗਾ ਵੀ ਮੇਰੀ ਦਾਦੀ ਨਾਲ ਇਹ ਗੱਲ ਹੋਈ ਆ।
ਹਾਂ ਹਾਂ। ਹੂੰ ਹੂੰ
ਤੇ ਜਦੋਂ ਮੈਂ ਅਸੀਂ ਉਹਨਾਂ ਦੇ ਘਰੇ ਗਏ ਤੇ ਉਹਨਾਂ ਦੇ ਘਰ ਦੇ ਮੁੰਡੇ ਮੈਨੂੰ ਧਮਕੀਆਂ ਦੇਣ ਲੱਗ ਗਏ।
ਹੂੰ ਕੀ ਧਮਕੀ ਦਿੰਦੇ ਸੀ?
ਉਹ ਆਂਹਦੇ ਵੀ ਸਾਡਾ ਵੈਰ ਪੈ ਜਾਣਾ ਤੁਹਾਡੇ ਨਾਲ, ਵੀ ਤੁਸੀਂ ਰਾਜੀ ਬੰਦਾ ਕਰੋ।
ਹੂੰ ਹੂੰ
ਤੇ ਆਂਹਦੇ ਵੀ ਨਹੀਂ, ਤੇਰੀ ਖੈਰ ਨਹੀਂ।
ਹੂੰ
ਤੇ ਬਸ ਇੰਨਾ ਹੀ ਕਿਹਾ ਸੀ।
ਅੱਛਾ, ਤੇ ਤੁਸੀਂ ਨਹੀਂ ਕਿਹਾ ਕਿ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਹੈਗੀ ਤੁਸੀਂ?
ਦਿੱਤੀ ਸੀਗੀ ਅਸੀਂ, ਉਹ ਗੇੜੇ ਕੱਢ ਕੇ ਉੱਠ ਗਈ ਸੀ।
ਤੇ ਉਹਨਾਂ ਨੂੰ ਇਹ ਨਹੀਂ ਦੱਸਿਆ ਹੈਗਾ ਵੀ ਇੱਕ ਤਾਂ ਸਾਡੇ ਮੇਰੀ ਦਾਦੀ ਮਾਂ ਦੇ ਨਾਲ ਇੰਨਾ ਗਲਤ ਕਦਮ, ਗਲਤ ਕੰਮ ਕੀਤਾ ਹਨਾ, ਇੱਕ ਮੈਨੂੰ ਤਾਂ ਧਮਕੀਆਂ ਦਿੰਦੇ ਹੈਗੇ, ਇਹ ਨਹੀਂ ਦੱਸਿਆ ਤੁਸੀਂ?
ਦੱਸਿਆ ਸੀਗਾ ਜੀ, ਉਹਨਾਂ ਨੇ ਕਾਰਵਾਈ ਨਹੀਂ ਪਾਈ ਕੋਈ।
ਹੂੰ
ਉਹ ਗੇੜੇ ਕੱਢ ਕੇ ਮੁੜ ਜਾਂਦੇ ਆ, ਉਹ ਘਰੇ ਹੈ ਨਹੀਂ ਗਾ ਜੀ।
ਹੂੰ
ਤੇ ਬਸ ਅਸੀਂ ਐਂ ਕਹਿੰਦੇ ਵੀ ਇਹਨਾਂ ਦੇ ਮੁੰਡਿਆਂ ਨੂੰ ਚੱਕਿਆ ਜਾਵੇ ਨਾਲ।
ਸੋ ਇਹ ਹੈ ਮੋਗੇ ਜ਼ਿਲ੍ਹੇ ਦਾ ਪਿੰਡ ਹੈਗਾ, ਜਿਸ ਦੇ ਵਿੱਚ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਕਿ ਅੱਸੀ ਸਾਲ ਦੀ ਮਾਂ ਦੇ ਜਿਹੜੀ ਹੈਗੀ ਆ ਮਾਂ, ਉਹਦੇ ਨਾਲ ਅੱਜ ਗਲਤ ਕਦਮ ਕਰਨ ਦੀ ਜਿਹੜੀ ਹਰਕਤ ਕੀਤੀ ਆ ਪਿੰਡ ਦੇ ਨੌਜਵਾਨ ਨੇ ਕੀਤੀ ਆ। ਤਾਂ ਪਬਲਿਕ ਦੇ ਵੀ ਵਿਊ ਲਏ ਹੈਗੇ ਵੀ ਲੋਕਾਂ ਦਾ ਕਹਿਣਾ ਕਿ ਸੱਚੀ ਇਹ ਗੰਦੀ ਹਰਕਤ ਕੀਤੀ ਆ। ਨਾਲ ਦੇ ਘਰਾਂ ਦੀਆਂ ਭੈਣਾਂ ਵੀ ਇੱਥੇ ਆਈਆਂ ਸੀਗੀਆਂ, ਪਰ ਇਹਨਾਂ ਨੇ ਇਹ ਵੀ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦਰਖਾਸਤ ਦਿੱਤੀ ਸੀ, ਪਰ ਹਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਸਿਰਫ ਆਪਦੀ ਖਾਨਾ ਪੂਰਤੀ ਕਰਕੇ ਇੱਥੋਂ ਮੁੜ ਗਏ ਆ। ਮਾਤਾ ਦੇ ਨਾਲ ਜਿਹੜਾ ਇਹ ਵਿਵਹਾਰ ਹੋਇਆ ਇਹ ਪਬਲਿਕ ਨੂੰ ਅਸੀਂ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਦੇਖਦੇ ਹੋ, ਮੈਸੇਜਾਂ ਰਾਹੀਂ ਜ਼ਰੂਰ ਦੱਸਣਾ ਚਾਹੀਦਾ ਕਿ ਕੀ ਉਸ ਬੰਦੇ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ, ਸਖਤ ਤੋਂ ਸਜ਼ਾ ਮਿਲਣੀ ਚਾਹੀਦੀ ਹੈ, ਤੇ ਤੁਸੀਂ ਜ਼ਰੂਰ ਦੱਸਣਾ ਜੀ। ਬਾਕੀ ਅਗਲੀ ਜਿਹੜਾ ਹੈਗਾ ਕੋਈ ਵੀ ਇਹਨਾਂ ਦੇ ਨਾਲ ਕੀ ਇਨਸਾਫ ਹੁੰਦਾ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਜੀ। ਸੋ ਜੁੜੇ ਰਹੋ heaven India tv ਦੇ ਨਾਲ। ਧੰਨਵਾਦ।